ਇੱਕ ਛੋਟੇ ਜਿਹੇ ਸੱਦੇ ਤੇ ਮੇਰੀ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਸਾਰੇ ਪਹੁੰਚੇ ਹੋ। ਮੈਂ ਸਾਰੇ ਹੀ ਪ੍ਰੈਸ ਦਾ, ਮੇਰੇ ਭਰਾਵਾਂ ਦਾ, ਕੋਈ ਮੇਰੇ ਤੋਂ ਵੱਡੇ ਆ, ਕੋਈ ਛੋਟੇ ਆ, ਸਭ ਦਾ ਮੈਂ ਆਪਦੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਧੰਨਵਾਦ ਕਰਦਾ। ਮੈਂ ਅੱਜ ਦੁਖੀ ਦਿਲ ਨਾਲ ਆਪ ਨੂੰ ਬੁਲਾਇਆ ਹੈ। ਕੋਈ ਮੈਂ ਕਿਸੇ ਦੀ ਰੰਜਿਸ਼ ਜਾਂ ਕੋਈ ਦੁਸ਼ਮਣੀ ਤੌਰ ਤੇ ਨਹੀਂ ਬੁਲਾਇਆ। ਜਦੋਂ ਦੁੱਖ ਪੈਂਦਾ ਹੈ ਆਦਮੀ, ਉਦੋਂ ਹੀ ਸੱਜਣ ਇਕੱਠੇ ਕਰਦਾ ਹੈ। ਤੁਹਾਡਾ ਬਹੁਤ ਧੰਨਵਾਦ ਹੈ, ਕਿਉਂਕਿ ਮੈਂ ਬਹੁਤ ਦੁਖੀ ਹਾਂ ਤੇ ਬਹੁਤ ਦੁਖੀ ਹਿਰਦੇ ਨਾਲ ਆਪ ਨੂੰ ਇਸ ਪ੍ਰੈਸ ਕਾਨਫਰੰਸ ਰਾਹੀਂ ਮੈਂ ਦੱਸਣਾ ਚਾਹੁੰਦਾ ਵੀ ਜੋ ਮੇਰੇ ਨਾਲ ਬੀਤੀ ਹੈ, ਮੈਂ ਉਹ ਕੀ ਬਿਆਨ ਕਰਾਂ। ਵੀ ਮਲੋਟ ਦੇ ਹਲਕੇ ਦੇ ਵਿੱਚ ਤੁਹਾਡਾ ਰਹਿਣ ਵਾਲਾ ਮੈਂ ਪੰਡਤ ਸ਼ਾਮ ਲਾਲ ਪਾਰਿਕ, ਜੋ ਕਿ ਪੰਡਤ ਕਨ੍ਹਾਈ ਲਾਲ ਦਾ ਮੈਂ ਪੁੱਤ ਹਾਂ ਤੇ ਆਪ ਦਾ ਮੈਂ ਸਭ ਦਾ ਜਾਣਕਾਰ ਹਾਂ। ਤੁਸੀਂ ਮੈਨੂੰ ਸਾਰੇ ਹੀ ਜਾਣਦੇ ਹੋ, ਪਰ ਜੋ ਮੇਰੇ ਨਾਲ ਹੋਈ ਉਹ ਇਸ ਪ੍ਰਕਾਰ ਹੈ, ਕਿਉਂਕਿ ਮੇਰੀ ਨੂੰਹ ਦੇ ਪੋਤੀ ਹੋਈ ਕਾਮਰਾ ਹਸਪਤਾਲ ਦੇ ਵਿੱਚ, ਜਿਹਨੂੰ ਕਿ ਕਾਮਰਾ ਹਸਪਤਾਲ ਜੀਟੀ ਰੋਡ ਮਲੋਟ ਵਿੱਚ ਕਿਹਾ ਜਾਂਦਾ ਹੈ। ਉਸ ਵਿੱਚ ਪੂਜਾ ਕਮਰਾ ਜੋ ਲੇਡੀ ਡਾਕਟਰ ਤੌਰ ਤੇ ਕੰਮ ਕਰ ਰਹੀ ਹੈ, ਨਾਲ ਹੀ ਉਹਨਾਂ ਘਰ ਵਾਲਾ ਗੌਤਮ ਕਾਮਰਾ ਅਤੇ ਨਾਲ ਹੀ ਉਹਨਾਂ ਦੇ ਉਹਨਾਂ ਦੇ ਸਸੁਰ ਮਦਨ ਲਾਲ, ਨਾਲ ਹੀ ਉਹਨਾਂ ਦੀ ਸੱਸ ਪੁਸ਼ਪਾ ਕਮਰਾ, ਇਹਨਾਂ ਵੱਲੋਂ ਹਸਪਤਾਲ ਚਲਾਇਆ ਜਾਂਦਾ ਹੈ। ਪਰ ਮੇਰੇ ਨਾਲ ਤਾਂ ਇਹਨਾਂ ਨੇ ਉਹ ਕੀਤੀ ਜੋ ਕੋਈ ਦੁਸ਼ਮਣ ਨਾਲ ਵੀ ਨਹੀਂ ਕਦੇ ਕਰਦਾ। ਮੇਰੀ ਕੋਈ ਦੁਸ਼ਮਣੀ ਨਹੀਂ ਸੀ ਇਹਨਾਂ ਨਾਲ। ਮੈਂ ਇੱਕ ਮਰੀਜ਼ ਤੌਰ ਤੇ ਮੇਰੀ ਨੂੰਹ ਨੂੰ ਉੱਥੇ ਭੇਜਿਆ, ਰੂਟੀਨ 'ਚ ਚੈੱਕਅਪ ਹੁੰਦਾ ਰਿਹਾ। ਮੇਰਾ ਬੇਟਾ, ਮੇਰੀ ਨੂੰਹ, ਅਸੀਂ ਸਾਰੇ ਲਿਜਾਂਦੇ ਰਹੇ। ਉਹਨਾਂ ਨੇ ਅਠਾਈ ਤਰੀਕ ਨੂੰ ਆਪਰੇਸ਼ਨ ਕੀਤਾ। ਆਪਰੇਸ਼ਨ ਜਦੋਂ ਕੀਤਾ, ਕਰਕੇ ਆਪਰੇਸ਼ਨ ਤੇ ਉਹਨਾਂ ਨੇ ਪਾਤਾ ਤੇ ਮੇਰੇ ਪੋਤੀ ਹੋਈ। ਉਸ ਤੋਂ ਬਾਅਦ ਜੋ ਮੇਰੇ ਨਾਲ ਮੰਦਭਾਗੀ ਘਟਨਾ ਵਾਪਰੀ ਵੀ ਤੀਹ ਤਰੀਕ ਨੂੰ ਉਹਨਾਂ ਨੇ ਛੁੱਟੀ ਦੇਤੀ, ਪਰ ਉਸ ਤੋਂ ਪਹਿਲਾਂ ਕੀ ਹੋਇਆ, ਉਨੱਤੀ ਤਰੀਕ ਨੂੰ ਹੀ ਮੇਰੀ ਨੂੰਹ ਰਾਣੀ ਦੇ ਬੁਖਾਰ ਹੋ ਗਿਆ। ਜਦੋਂ ਉਸਨੇ ਡਾਕਟਰ ਸਾਹਿਬਾਂ ਨੂੰ ਬੇਨਤੀ ਕੀਤੀ ਵੀ ਡਾਕਟਰ ਸਾਹਿਬਾ, ਵੀ ਮੈਨੂੰ ਬੁਖਾਰ ਹੋ ਗਿਆ, ਡਾਕਟਰ ਸਾਹਿਬਾਨ ਨੇ ਕਿਹਾ ਵੈਸੇ ਹੋ ਜਾਂਦਾ, ਕੋਈ ਗੱਲ ਨਹੀਂ, ਇਹ ਆਮ ਜਿਹੀ ਗੱਲ ਹੈ। ਪਰ ਤੁਸੀਂ ਸਾਰੇ ਸਮਝਦਾਰ ਹੋ, ਬੁਖਾਰ ਕੋਈ ਬਿਮਾਰੀ ਨਹੀਂ, ਇੱਕ ਇੰਡੀਕੇਸ਼ਨ ਹੁੰਦਾ ਹੈ। ਉਹਦੇ ਅੰਦਰ ਕੋਈ ਨਾ ਕੋਈ ਕਮੀ ਰਹਿ ਗਈ ਸਜੇਰੀਅਨ ਕਰਨ ਦੇ ਟਾਈਮ ਜਾਂ ਜੋ ਵੀ ਕਮੀਆਂ ਰਹੀਆਂ, ਉਹ ਡਾਕਟਰ ਸਾਹਿਬ ਨੂੰ ਪਤਾ ਹੈ ਜਾਂ ਮੇਰੀ ਧੀ ਰਾਣੀ ਨੂੰ ਪਤਾ ਹੈ ਜਿਹਦੇ ਨਾਲ ਬੀਤੀ। ਉਸ ਤੋਂ ਬਾਅਦ ਉਹਨੇ ਕਿਹਾ, ਮੈਥੋਂ ਡਾਕਟਰ ਸਾਹਿਬ ਪਾਸਾ ਨਹੀਂ ਲਿਆ ਜਾਂਦਾ, ਮੇਰੇ ਦਰਦ ਹੁੰਦਾ ਹੈ। ਪਰ ਡਾਕਟਰ ਸਾਹਿਬ ਕਹਿੰਦੇ ਐਵੇਂ ਹੁੰਦਾ ਹੈ, ਆਮ ਜਿਹੀ ਗੱਲਾਂ ਹੈ, ਤਾਂ ਹੁੰਦਾ ਹੀ ਰਹਿੰਦਾ ਹੈ। ਫਿਰ ਦਿਖਾਉਂਦੇ ਰਹੇ, ਕਰਦੇ ਰਹੇ। ਉਸ ਤੋਂ ਬਾਅਦ ਤੀਹ ਤਰੀਕ ਨੂੰ ਇਹਨਾਂ ਨੇ ਛੁੱਟੀ ਦਿੱਤੀ ਜੀ।
ਛੁੱਟੀ ਦੇ ਦਿੱਤੀ। ਛੁੱਟੀ ਦੇਣ ਤੋਂ ਬਾਅਦ ਇਹ ਦੁਬਾਰਾ ਚੈੱਕਅਪ ਲਈ ਦੋ ਤਰੀਕ ਨੂੰ ਫੇਰ ਗਏ ਜੀ। ਜੋ ਦੋ ਨੂੰ ਗਏ, ਉਹ ਕਹਿੰਦੇ ਵੀ ਮੇਰੇ ਦਰਦ ਜਾਂ ਇਸ ਤਰ੍ਹਾਂ ਕਰਕੇ ਹੁੰਦਾ ਹੈ। ਕਹਿੰਦੇ ਨਹੀਂ, ਗੈਸ ਤੇਜ਼ਾਬ ਦਾ ਦਰਦ ਹੈ, ਕੋਈ ਖਾਸ ਗੱਲ ਨਹੀਂ ਐਡੀ, ਐਵੇਂ ਵਹਿਮ ਹੈ, ਤੈਨੂੰ ਵਹਿਮ ਹੈਗਾ, ਕੋਈ ਐਡੀ ਗੱਲ ਨਹੀਂ ਗੀ। ਫਿਰ ਬਾਅਦ ਵਿੱਚ ਅੱਠ ਤਰੀਕ ਨੂੰ ਟਾਂਕੇ ਖੋਲ੍ਹੇ ਉਹਨਾਂ ਨੇ। ਅੱਠ ਤਰੀਕ ਨੂੰ ਟਾਂਕੇ ਖੋਲ੍ਹੇ, ਉਹਨੇ ਬੇਟੀ ਨੇ ਕਿਹਾ ਵੀ ਮੇਰੇ ਦਰਦ ਹੁੰਦਾ, ਪਰ ਉਹਨਾਂ ਨੇ ਉਸ ਦੀ ਗੱਲਾਂ ਨੂੰ ਅਣਗਹਿਲਿਆ ਕਰਤਾ। ਮੈਂ ਕੀ ਮੈਂ ਤੁਹਾਨੂੰ ਦੱਸਾਂ, ਜਦੋਂ ਉਸ ਤੋਂ ਬਾਅਦ ਫਿਰ ਐਂਟੀਬਾਇਓਟਿਕ ਦੇ ਕੇ ਉਹਨਾਂ ਨੇ ਤੋਰਤਾ। ਫਿਰ ਅੱਠ ਤਰੀਕ ਨੂੰ ਜਦੋਂ ਦੁਬਾਰਾ ਉੱਥੇ ਗਏ, ਉਹਨਾਂ ਨੇ ਕਿ ਬੋਤਲ ਦੇ ਵਿੱਚ ਪਾ ਕੇ ਐਂਟੀਬਾਇਓਟਿਕ ਲਾਤਾ। ਕਹਿੰਦੇ ਕੋਈ ਖਾਸ ਗੱਲ ਨਹੀਂ, ਇਹ ਆਪਣੇ ਆਪ ਹੌਲੀ ਹੌਲੀ ਠੀਕ ਹੋ ਜੂ। ਅੱਠ ਦੀ ਰਾਤ ਨੂੰ ਵੀ ਉੱਥੇ ਦੁਬਾਰਾ ਐਡਮਿਟ ਹੋਏ। ਨੌ ਨੂੰ ਸਵੇਰੇ ਅਸੀਂ ਹੱਥ ਜੋੜ ਕੇ ਮਿੰਨਤਾਂ ਕਰਕੇ ਡੇਢ ਪੌਣੇ ਦੋ ਘੰਟਿਆਂ ਦੇ ਵਿੱਚ ਉਹਨਾਂ ਕੋਲੋਂ ਰੈਫਰਿੰਗ ਕਰਾਈ। ਹਾਲਾਂਕਿ ਅਸੀਂ ਉਹਨਾਂ ਨੂੰ ਮਿੰਨਤਾਂ ਕਰਦੇ ਰਹੇ ਪਹਿਲਾਂ ਵੀ ਜੇ ਡਾਕਟਰ ਸਾਹਿਬ ਤੁਹਾਡੇ ਕੋਲੇ ਕੋਈ ਪੁਖਤਾ ਪ੍ਰਬੰਧ ਨਹੀਂ ਹੈਗੇ, ਆਪਾਂ ਬਾਹਰੋਂ ਕੋਈ ਸਕੈਨ ਕਰਾ ਲਈਏ, ਕੁਝ ਹੋਰ ਕਰਾ ਲਈਏ। ਪਰ ਡਾਕਟਰ ਸਾਹਿਬ ਕਹਿੰਦੇ ਤੁਸੀਂ ਸਾਡੇ ਨਾਲੋਂ ਜ਼ਿਆਦਾ ਸਿਆਣੇ ਹੋ, ਤੁਹਾਨੂੰ ਡਾਕਟਰੀ ਬਾਹਲੀ ਆਉਂਦੀ ਹੈ। ਅਸੀਂ ਚੁੱਪ ਕਰ ਗਏ। ਇੱਕ ਕੀ ਹੋਇਆ, ਇਹਨਾਂ ਨੇ ਖਾਲੀ ਦਸਤਾਵੇਜ਼ ਤੇ ਤੇ ਹੋਰ ਦਸਤਾਵੇਜ਼ ਤੇ ਸਾਈਨ ਕਰਾ ਲਏ। ਬੰਦਾ ਜਦੋਂ ਮਜਬੂਰ ਹੁੰਦਾ, ਜਦੋਂ ਫਸਿਆ ਹੁੰਦਾ, ਉਦੋਂ ਸਾਰੇ ਕਾਗਜ਼ਾਂ ਤੇ ਸਾਈਨ ਕਰਕੇ ਦਿੰਦਾ। ਪਤਾ ਨਹੀਂ ਕੀ ਕੀ ਇਹਨਾਂ ਨੇ ਸਾਈਨ ਕਰਾਏ, ਪਤਾ ਨਹੀਂ ਮੇਰੇ ਤੇ ਮੇਰੇ ਪੁੱਤ ਤੋਂ ਤੇ ਮੇਰੀ ਨੂੰਹ ਤੋਂ ਕੀ ਕੁਝ ਲਿਖਾਇਆ। ਅਸੀਂ ਰੋਂਦੇ ਕੁਰਲਾਉਂਦੇ ਰਹੇ, ਪਰ ਸਾਡੀ ਇਹਨਾਂ ਨੇ ਇੱਕ ਨਹੀਂ ਸੁਣੀ। ਅਸੀਂ ਰੋ ਰੋ ਪਿੱਟ ਪਿੱਟ ਮਰ ਗਏ। ਧੰਨਵਾਦ ਡਾਕਟਰ ਬਾਂਸਲ ਜੀ ਦਾ, ਜਿਹੜੇ ਬਠਿੰਡਾ ਸੰਜੀਵ ਬਾਂਸਲ ਹੈਗੇ ਆ, ਬਾਂਸਲ ਹਸਪਤਾਲ ਕੈਂਸਰ ਸੈਂਟਰ ਵਾਲੇ, ਜਿਨ੍ਹਾਂ ਨੇ ਮੇਰੀ ਨੂੰਹ ਦੀ ਜਾਨ ਬਚਾਈ। ਪਰ ਉਹਦੇ ਵਿੱਚ ਮੰਦਭਾਗੀ ਘਟਨਾ ਕੀ ਹੋਈ, ਰੇਸ਼ਾ ਇੰਨਾ ਪੈ ਚੁੱਕਿਆ ਸੀ, ਰੇਸ਼ਾ ਪੈਣ ਦੇ ਨਾਲ ਬੱਚਾਦਾਨੀ ਗਲ ਚੁੱਕੀ ਸੀ। ਬੱਚਾਦਾਨੀ ਗਲਣ ਨਾਲ ਡਾਕਟਰ ਸਾਹਿਬ ਕਹਿੰਦੇ ਰਿਮੂਵ ਕਰਨੀ ਪਊ, ਕਿਉਂਕਿ ਇੱਕ ਪਾਸੇ ਜ਼ਿੰਦਗੀ ਸੀ, ਇੱਕ ਪਾਸੇ ਬੱਚਾਦਾਨੀ ਦਾ ਸਵਾਲ ਸੀ। ਪੋਤੀ ਹੋਈ, ਜਦੋਂ ਇਹਨਾਂ ਨੇ ਕਿਹਾ ਵੀ ਬੱਚਾਦਾਨੀ ਗਲ ਗਈ, ਹੁਣ ਵੀ ਕੱਢਣੀ ਪਊਗੀ, ਪਸ ਲੀਟਰਾਂ ਦੇ ਹਿਸਾਬ ਨਾਲ ਨਿਕਲੀ ਹੈ। ਜਦੋਂ ਲੀਟਰਾਂ ਦੇ ਹਿਸਾਬ ਨਾਲ ਪਸ ਨਿਕਲੀ, ਜ਼ਿੰਦਗੀ ਤੇ ਮੌਤ ਦਾ ਸਵਾਲ ਸੀਗਾ। ਅਸੀਂ ਡਾਕਟਰ ਸਾਹਿਬ ਦੀਆਂ ਮਿੰਨਤਾਂ ਕਰ ਕਰਾ ਕੇ ਅਸੀਂ ਆਪਰੇਟ ਕਰਾਇਆ। ਬੇਟੀ ਦੀ ਉਮਰ ਤੇਈ ਕੁ ਸਾਲ ਹੈਗੀ ਹੈ, ਪਰ ਮੈਂ ਤਾਂ ਦੁੱਖ ਦੇ ਨਾਲ ਇਹੀ ਕਰਦਾ ਵੀ ਇੰਨੀ ਲਾਪਰਵਾਹੀ ਡਾਕਟਰ ਸਾਹਿਬਾਂ ਨੂੰ ਕਰਨ ਦੀ ਕੀ ਲੋੜ ਪਈ ਸੀ, ਵੀ ਕਿਤੇ ਬਾਹਰੋਂ ਕਰਾ ਲੈਂਦੇ। ਜੇ ਅਸੀਂ ਉਦੋਂ ਮਿੰਨਤਾਂ ਕਰਦੇ ਰਹੇ ਵੀ ਤੁਸੀਂ ਸਾਨੂੰ ਬਾਹਰ ਭੇਜ ਦਿਓ, ਸਾਨੂੰ ਐਂ ਕਰ ਦਿਓ, ਡੇਢ ਪੌਣੇ ਦੋ ਘੰਟੇ ਦਾ ਸਾਨੂੰ ਰੈਫਰ ਕਰਨ 'ਚ ਲਾਤਾ। ਵੀ ਅਸੀਂ ਕੀ ਮਾੜਾ ਕੀਤਾ ਸੀ ਇਸ ਪਰਿਵਾਰ ਦਾ? ਅਸੀਂ ਇਸ ਪਰਿਵਾਰ ਦਾ ਸ- ਸ਼ੁਰੂ ਤੋਂ ਸਤਿਕਾਰ ਕਰਦੇ ਆਏ ਹਾਂ। ਸਾਡਾ ਮਲੋਟ ਸਾਰਾ ਹੀ ਸਤਿਕਾਰਯੋਗ ਹੈ, ਪਰ ਮੇਰੀ ਨੂੰਹ ਦੀ ਜ਼ਿੰਦਗਾਨੀ ਸਾਰੀ ਉਮਰ ਵਾਸਤੇ ਇੱਕ ਨਰਕ 'ਚ ਪਾਤੀ। ਜਦੋਂ ਉਹਨੂੰ ਪਤਾ ਲੱਗੂ ਵੀ ਮੇਰੀ ਯੂਟਰਸ ਰਿਮੂਵ ਹੋ ਚੁੱਕੀ ਹੈ, ਉਹ ਸਦਮੇ ਵਿੱਚ ਜੀ ਸਕੂਗੀ? ਮੈਂ ਤਾਂ ਸਾਰਿਆਂ ਨੂੰ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਮੈਨੂੰ ਇਨਸਾਫ ਦਵਾਇਆ ਜਾਵੇ।
ਤੇ ਇਨਸਾਫ ਦੀ ਮੈਂ ਮੰਗ ਕਰਦਾ। ਇੰਸਪੈਕਟਰ ਸਾਹਿਬ ਨੂੰ ਮੈਂ ਥਾਣਾ ਸਿਟੀ ਦੇ ਵਿੱਚ ਐਪਲੀਕੇਸ਼ਨ ਦੇ ਚੁੱਕਿਆ ਹਾਂ। ਅਗਲੀ ਕਾਰਵਾਈ ਜਿਵੇਂ ਜਿਵੇਂ ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਚੱਲੂਗੀ ਜਾਂ ਮਾਨਯੋਗ ਅਦਾਲਤ ਦਾ ਵੀ ਸਹਿਯੋਗ ਲੈਣਾ ਪਿਆ ਤਾਂ ਉਹ ਵੀ ਲਿਆ ਜਾਊਗਾ। ਅਗਰ ਕੋਈ ਹੋਰ ਗੱਲਬਾਤ ਤੁਸੀਂ ਕਹੋ ਨੇ ਤਾਂ।
ਪੰਡਿਤ ਜੀ, ਤੁਹਾਨੂੰ ਕੀ ਲੱਗਦਾ ਹੈ ਵੀ ਕਿੱਥੇ?
ਪੰਡਤ ਜੀ, ਤੁਸੀਂ ਕਹੀ ਜਾਂਦੇ ਹੋ ਵੀ ਇਹਨਾਂ ਨੇ ਸਾਡੇ ਤੋਂ ਖਾਲੀ ਕਾਗਜ਼ਾਂ ਦੇ ਕਰਾ ਲਏ। ਕਿਤੇ ਪਹਿਲਾਂ ਵੀ ਰਾਜੀਨਾਮੇ ਦੀ ਵਿੱਚੋਂ ਐਸੀ ਵੀ ਕਿਤੇ ਵੀ ਕਈ ਵਾਰੀ ਹੁੰਦਾ ਨਾ ਕੰਪਰੋਮਾਈਜ਼ ਦੀ ਸਟੇਜ ਆ ਜਾਂਦੀ ਕੋਈ ਸ਼ੁਰੂਆਤ ਟਾਈਮ 'ਚ, ਵੀ ਖਾਲੀ ਕਾਗਜ਼ਾਂ ਤੇ ਦਸਤਖਤ ਕਰਨ ਦਾ ਮਤਲਬ ਤਾਂ ਇਹ ਹੁੰਦਾ ਨਾ।
ਨਾ ਨਾ, ਕੋਈ ਗੱਲ ਨਹੀਂ ਸੀ। ਨਾ ਨਾ ਜੀ, ਕੋਈ ਗੱਲਬਾਤ ਨਹੀਂ ਸੀ ਜੀ। ਕੰਪਰੋਮਾਈਜ਼ ਦੀ ਤਾਂ ਗੱਲਬਾਤ ਨਹੀਂ ਸੀ, ਕਿਉਂਕਿ ਪੇਸ਼ੈਂਟ ਅਸੀਂ ਲੈ ਗਏ ਆ, ਇਹਨਾਂ ਨੇ ਆਪਰੇਟ ਕਰਤਾ, ਸ- ਸਾਨੂੰ ਉਦੋਂ ਸਾਈਨ ਕਰਾ ਲਏ, ਕਰ ਲਏ। ਅਖੀਰਲੇ ਟਾਈਮ ਜਦੋਂ ਮਿੰਨਤਾਂ ਅਸੀਂ ਕਰਦੇ ਰਹੇ ਵੀ ਸਾਨੂੰ ਜਾਣ ਦਿਓ ਰੈਫਰ ਕਰਨ ਵਾਸਤੇ, ਉਦੋਂ ਵੀ ਕਾਫੀ ਸਾਈਨ ਕਰਵਾਏ ਇਹਨਾਂ ਨੇ।
ਹੁਣ ਤੁਸੀਂ ਮਤਲਬ ਕਿਵੇਂ ਦੀ ਅ, ਇਨਸਾਫ ਕਿਵੇਂ ਦਾ ਚਾਹੁੰਦੇ ਹੋ? ਤੁਸੀਂ ਇਹਨਾਂ ਦੇ ਖਿਲਾਫ ਕਾਰਵਾਈ ਚਾਹੁੰਦੇ ਹੋ, ਕੋਈ ਹੋਰ ਹਰਜਾਨਾ ਚਾਹੁੰਦੇ ਹੋ, ਕੀ ਚਾਹੁੰਦੇ ਹੋ?
ਦੇਖੋ ਜੀ, ਹਰਜਾਨੇ ਤਾਂ ਪਰਮਾਤਮਾ ਕਾਹਨੂੰ ਹਰਜਾਨਾ ਦਵਾਵੇ ਜੀ, ਕਿਉਂਕਿ ਯੂਟਰਸ ਰਿਮੂਵ ਹੋਈ ਹੈ।
ਉਹ ਹੋ ਗਈ ਗੱਲ, ਮੈਂ ਵੀ ਆਪਾਂ ਕਾਰਵਾਈ ਚਾਹੁੰਦੇ ਹਾਂ।
ਹਾਂਜੀ, ਕਾਰਵਾਈ ਹੋਵੇ ਜੀ, ਕਿਉਂਕਿ ਹਾਂ, ਇਨਸਾਫ ਦੀ ਮੈਂ ਮੰਗ ਕਰਦਾ, ਕਿਉਂਕਿ ਨ- ਨਕਲੀ ਜੇਸੀ ਕੀਤੀ ਗਈ ਉਹਨਾਂ ਨੇ, ਨਲਾਇਕੀ ਵਰਤੀ ਗਈ ਉਸ ਵਿੱਚ, ਕਿਉਂਕਿ ਮੈਂ ਤਾਂ
ਇਨਸਾਫ ਦੀ ਮੰਗ ਕਰਦੇ ਆ।
ਸ਼ਾਮ ਜੀ, ਇਸ ਦੌਰਾਨ ਯਾਨੀ ਕਿ ਕਿੰਨਾ ਬਿੱਲ ਬਣਿਆ, ਕਿਸ ਤਰੀਕੇ ਤੁਸੀਂ ਅਮਾਉਂਟ ਦਿੱਤੀ, ਕੈਸ਼ ਦਿੱਤੀ, ਗੂਗਲ ਪੇ ਕਰਾਈ, ਕਿੰਨੀ ਅਮਾਉਂਟ ਕੋਲ ਦਿੱਤੀ ਤੁਸੀਂ?
ਹਾਂਜੀ ਸਾਡੇ ਉੱਥੇ ਲੱਖਾਂ 'ਚ ਪੈਸੇ ਲੱਗੇ ਜੀ ਆਪਣੇ ਸੰਜੀਵ ਬਾਂਸਲ ਜੀ ਦੇ ਬਠਿੰਡਾ।
ਨਹੀਂ ਇਹਨਾਂ ਨੂੰ
ਕੁਛ ਗੂਗਲ ਪੇ ਕੀਤੀ ਗਈ ਹੈ ਮੇਰੇ ਸਾਥੀਆਂ ਵੱਲੋਂ, ਮੇਰੇ ਵੱਲੋਂ, ਕੁਛ ਅਸੀਂ ਨਗਦ ਵੀ ਦਿੱਤੇ ਹੈਗੇ ਜੀ।
ਨਹੀਂ, ਕਮਰਾ ਹਸਪੀਟਲ ਨੂੰ ਕਿੰਨੀ ਪੇਮੈਂਟ ਦਿੱਤੀ?
ਕਮਰਾ ਨੂੰ ਅਸੀਂ ਪੰਤਾਲੀ ਹਜ਼ਾਰ ਇੱਕ ਵਾਰੀ ਦਿੱਤਾ, ਪੰਦਰਾਂ ਹਜ਼ਾਰ ਇੱਕ ਵਾਰੀ ਦਿੱਤਾ ਜੀ, ਉਹ ਕੈਸ਼ ਲਿੱਤਾ ਜੀ ਉਹ।
ਕੋਈ ਰਸੀਦ ਕੋਈ ਰਸੀਦਾਂ ਦਿੱਤੀਆਂ ਕੋਈ ਉਹਨਾਂ ਨੇ?
ਪੰਡਿਤ ਜੀ, ਤੁਹਾਨੂੰ ਕੀ ਲੱਗਦਾ ਵੀ
ਹਾਂਜੀ, ਕੋਈ ਰਸੀਦ ਨਹੀਂ ਦਿੱਤੀ ਜੀ ਉਹਨਾਂ ਨੇ।
ਰਸੀਦਾਂ ਦਿੱਤੀਆਂ ਕੋਈ ਉਹਨਾਂ ਨੇ, ਕੋਈ ਬਿੱਲ ਵਗੈਰਾ?
ਤਾਂ ਉਲਟਾ ਅਲਟਰਾਸਾਊਂਡ ਦੇ ਜਿਹੜੇ ਸੀ ਨਾ ਆਪਣੇ ਜਿਹੜੇ ਹੁੰਦੀ ਆਪਣੀ ਰਿਪੋਰਟ ਅਲਟਰਾਸਾਊਂਡ ਦੀ, ਉਹ ਵੀ ਪਾੜ ਕੇ ਆਪਦੇ ਕੋਲੇ ਰੱਖ ਲਈ ਜੀ। ਸਾਨੂੰ ਤਾਂ ਅਲਟਰਾਸਾਊਂਡ ਦੀ ਰਿਪੋਰਟ ਵੀ ਨਹੀਂ ਦਿੱਤੀ ਇਹਨਾਂ ਨੇ।
ਯਾਨੀ ਕੋਈ ਦਸਤਾਵੇਜ਼ਾਂ ਨਾਲ ਵੀ ਕੋਈ?
ਦਸਤਾਵੇਜ਼ ਵੀ ਪਾੜ ਲਏ ਸਾਡੇ ਲਾਲੇ ਨਾਲੋਂ। ਸਾਨੂੰ ਤਾਂ ਦੋ ਤਿੰਨ ਦਸਤਾਵੇਜ਼ ਹੈ ਮੇਰੇ ਕੋਲ, ਬਾਹਲੇ ਹੈ ਨਹੀਂ।
ਪੰਡਿਤ, ਤੁਹਾਨੂੰ ਕੀ ਲੱਗਦਾ ਵੀ ਕਿਸ ਤਰ੍ਹਾਂ ਦੀ ਅਣਗਹਿਲੀ ਹੋਈ? ਜਦੋਂ ਤੁਸੀਂ ਬਠਿੰਡਾ ਵੀ ਗਏ ਤਾਂ ਡਾਕਟਰ ਦੀ ਕੀ ਵਰਡਿੰਗ ਸੀ ਵੀ ਕਿਸ ਤਰ੍ਹਾਂ ਦੀ ਅਣਗਹਿਲੀ ਹੋਈ, ਕਿਸ ਤਰ੍ਹਾਂ ਦੀ ਲਾਪਰਵਾਹੀ ਰਹੀ ਉਸ ਆਪਰੇਟ ਦੌਰਾਨ ਹੋਈ? ਹਾਲੇ ਤੱਕ ਤੁਹਾਨੂੰ ਤੁਹਾਨੂੰ ਕਿਹੜੀ ਚੀਜ਼ ਕਿਵੇਂ ਸਮਝ ਆ ਰਹੀ, ਕਿਸ ਤਰ੍ਹਾਂ ਤੁਹਾਨੂੰ ਕੀ ਗਲਤੀ ਹੈ?
ਦੇਖੋ ਜੀ, ਯੂਟਰਸ ਦਾ ਟਾਂਕੇ ਤਰੀਕੇ ਨਾਲ ਨਹੀਂ ਲਾਏ ਗਏ, ਮੂੰਹ ਮੂੰਹ ਖੁੱਲ ਗਿਆ ਬੱਚਾਦਾਨੀ ਦਾ।
ਹੂੰ
ਜਦੋਂ ਮੂੰਹ ਖੁੱਲ ਜਾਂਦਾ, ਉਹ ਰੇਸ਼ਾ ਬਣ ਜਾਂਦਾ। ਜੋ ਰੇਸ਼ਾ ਬਣ ਗਿਆ, ਜੇ ਰੇਸ਼ਾ ਆਮ ਬੰਦੇ ਦੇ ਥੋੜ੍ਹੇ ਦਿਨ ਰਹਿ ਜੇ ਤਾਂ ਉਹ ਬੁਰਾ ਹਾਲ ਕਰਦਾ ਕਿ ਫਿਣਸੀ ਹੋ ਜਾਏ।
ਹੂੰ
ਤਾਂ ਇਹ ਤਾਂ ਸਾਰੇ ਪੇਟ ਦੇ ਵਿੱਚ ਲੀਟਰਾਂ ਦੇ ਹਿਸਾਬ ਨਾਲ ਡਾਕਟਰਾਂ ਨੇ ਰੇਸ਼ਾ ਕੱਢਿਆ। ਜੇ ਇਸ ਦਾ ਉਹ ਕਨਮ ਸਕੈਨ ਵਗੈਰਾ ਵੀ ਕਰਵਾਇਆ ਸੀ, ਸਾਰਾ ਕੁਝ ਕਰਵਾਇਆ ਹੈਗਾ ਵੀ ਜਿਵੇਂ ਜਿਵੇਂ ਕੋਰਟ ਮਾਨਯੋਗ ਮੰਗੂ ਜਾਂ ਪੁਲਿਸ ਸਟੇਸ਼ਨ ਵਾਲੇ ਜੋ ਮੰਗਣਗੇ, ਜਿਸ ਤਰ੍ਹਾਂ ਸਾਡੇ ਕੋਲ ਸਾਡੇ ਪ੍ਰੂਫ ਹੈਗੇ ਆ ਜੀ।
ਤੁਹਾਡਾ ਦੁਬਾਰਾ ਸੰਪਰਕ ਹੋਇਆ ਸੀ ਇਹਨਾਂ ਨਾਲ ਜਦੋਂ ਇਹ- ਇਹ-
ਸਾਨੂੰ ਤਾਂ ਪੁੱਛਿਆ ਨਹੀਂ ਜੀ ਇਹਨਾਂ ਨੇ ਆ ਕੇ, ਸਾਨੂੰ ਤਾਂ ਇੱਕ ਵਾਰੀ ਵੀ ਨਹੀਂ ਇਹਨਾਂ ਨੇ ਕਿਹਾ ਵੀ ਤੁਸੀਂ ਮਰ ਗਏ ਕਿ ਜਿਉਂਦੇ ਹੋ ਜੀ।
ਹੂੰ ਹੂੰ
ਇਹਨਾਂ ਤਾਂ ਇੱਕ ਆਮ ਬੰਦਾ ਹੀ ਪੁੱਛ ਲੈਂਦਾ, ਜੇ ਕਿਸੇ ਦਾ ਐਕਸੀਡੈਂਟ ਹੋਏ ਤਾਂ ਵੀ ਬੰਦਾ ਚੱਕ ਕੇ ਪੁੱਛ ਲੈਂਦਾ, ਤੇਰੇ ਸੱਟ ਤਾਂ ਨਹੀਂ ਵੱਜੀ। ਸਾਨੂੰ ਤਾਂ ਇਹ ਵੀ ਨਹੀਂ ਪੁੱਛਿਆ ਇਹਨਾਂ ਨੇ ਕਦੇ।
ਸੀ I D ਕਰਦੇ ਰਹੇ ਆ ਬਸ।
ਉਲਟਾ ਸੀ I D ਕਰਦੇ ਰਹੇ ਹੈਗੇ ਆ।
ਇਹ ਇਹ ਸ਼ੁਰੂ ਤੋਂ ਹੀ ਲਾਪਰਵਾਹੀ ਹੋ ਗਈ ਜਾਂ ਇਹਨਾਂ ਨੇ ਜਾਣ ਜਾਣ ਕੇ ਜਿਵੇਂ ਉੱਤੇ ਲਮਕਾਉਂਦੇ ਰਹੇ ਜਾਂ ਦੇਰੀ ਕਰਦੇ ਰਹੇ, ਉਹਦੇ ਕਰਕੇ ਕੋਈ ਜ਼ਿਆਦਾ ਹੋਈ?
ਦੇਖੋ ਜੀ, ਮੇਰੇ ਨਾਲ ਤਾਂ ਜਿਹੜੀ ਬੀਤੀ ਹੈ ਉਸ ਹਿਸਾਬ ਨਾਲ ਤਾਂ ਮੈਂ ਕਹੂੰਗਾ ਡਾਕਟਰ ਸਾਹਿਬ ਨੇ ਜਾਣ ਕੇ ਕੀਤਾ ਜੀ। ਇਹਨਾਂ ਦੀ ਲਾਪਰਵਾਹੀ ਨਕਲੀ ਜੈਸੀ ਇਹਨਾਂ ਦੀ ਵੀ ਮਰੀਜ਼ ਡਾਕਟਰ ਕੋਲੇ ਰੱਬ ਦਾ ਰੂਪ ਸਮਝ ਕੇ ਜਾਂਦਾ ਹੈ, ਕਿਉਂਕਿ ਦੂਜਾ ਰੱਬ ਆਪਾਂ ਸਮਝਦੇ ਡਾਕਟਰ ਨੂੰ। ਅਗਰ ਜੇ ਰੱਬ ਹੀ ਐਂ ਕਰੇ ਤਾਂ ਫਿਰ ਆਪਾਂ ਕੀ ਕਰ ਸਕਦੇ, ਦੱਸੋ?
ਮੈਂ ਬਾਹਲੇ ਸ਼ਬਦ ਬੋਲ ਨਹੀਂ ਸਕਦਾ ਕਿਉਂਕਿ ਮੇਰਾ ਮਨ ਭਰਿਆ ਪਿਆ। ਮੇਰਾ ਜੀ ਕਰਦਾ ਮੈਂ ਤੁਹਾਡੇ ਕੋਲ ਫੁੱਟ ਫੁੱਟ ਕੇ ਰੋਵਾਂ, ਪਰ ਉਸ 'ਚ ਲੋਕ ਕਹਿਣਗੇ ਇਨ ਵੀ ਜਮਾ ਬੇਕਾਰ ਹੋ ਗਿਆ। ਠੀਕ ਹੈ, ਤੁਹਾਡਾ ਸਹਿਯੋਗ ਮੈਨੂੰ ਮਿਲਿਆ, ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ। ਵੀ ਮੈਂ ਮੈਂ ਕੁਝ ਕਰ ਨਹੀਂ ਸਕਦਾ ਹੈਗਾ, ਤੁਸੀਂ ਕਰਨਾ ਜੋ ਕੁਝ ਕਰਨਾ ਹੈਗਾ ਜਾਂ ਪ੍ਰਸ਼ਾਸਨ ਨੇ ਕਰਨਾ ਜੀ।
ਤੁਸੀਂ ਜੋ ਥਾਣੇ ਵਿੱਚ ਦਿੱਤੀ ਹੈ ਸ਼ਿਕਾਇਤ, ਉਹਦਾ ਕੀ ਬੇਸ ਹੈ ਜੀ? ਤੁਸੀਂ ਕਿਸ
ਅਸੀਂ ਇੰਸਪੈਕਟਰ ਸਾਹਿਬ ਨੂੰ ਦੇ ਆਏ ਹਾਂ ਜੀ, ਇੰਸਪੈਕਟਰ ਸਾਹਿਬ ਨੇ ਭਰੋਸਾ ਦਵਾਇਆ ਵੀ ਅਸੀਂ ਕਾਰਵਾਈ ਕਰਾਂਗੇ।
ਨਹੀਂ, ਉਹਦੀ ਤੁਸੀਂ ਦੋਸ਼ ਕੀ ਲਾਇਆ ਉਸ ਟਾਈਮ ਦੇ ਵਿੱਚ?
ਉਹ ਲਿਖੀ ਹੋਈ ਤੁਹਾਨੂੰ ਸ਼ਿਕਾਇਤ ਵੀ ਨਾਲ ਦੇ ਦਿੰਦੇ ਤੁਹਾਨੂੰ ਜੀ। ਮੇਰੇ ਕੋਲ ਕਾਪੀਆਂ ਹੈਗੀਆਂ, ਮੈਂ ਕਾਪੀ ਵੀ ਦੇ ਦੇਣਾ ਤੁਹਾਨੂੰ, ਨਾਲ ਫੋਟੋ ਕਾਪੀ ਹੈਗੀ ਹੈ, ਉਹ ਦੇ ਦੇਣਾ ਮੈਂ ਤੁਹਾਨੂੰ ਜੀ।
ਹਾਂ। ਮੈਂ ਤੁਹਾਡਾ ਸਾਰਾ ਪ੍ਰੈਸ ਵੀਰਾਂ ਦਾ, ਸਾਰੇ ਮੇਰੇ ਭਰਾਵਾਂ ਦਾ ਬਹੁਤ ਹੀ ਧੰਨਵਾਦੀ ਹਾਂ ਵੀ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਡਾ ਮਾਣ ਵਧਾਇਆ ਹੈ। ਜ਼ਿਆਦਾ ਮੈਂ ਡਿਟੇਲ ਦੇ ਵਿੱਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਸ਼ਾਮ ਲਾਲ ਜੀ ਨੇ ਤੁਹਾਨੂੰ ਸਾਰਾ ਡਿਟੇਲ ਦੇ ਵਿੱਚ ਦੱਸ ਹੀ ਦਿੱਤਾ ਹੈ। ਮੈਂ ਇੱਕ ਬ੍ਰਾਹਮਣ ਸਭਾ ਦਾ ਯੂਥ ਦਾ ਪ੍ਰਧਾਨ ਹੋਣ ਦੇ ਨਾਤੇ, ਸ਼ਾਮ ਲਾਲ ਜੀ ਸਾਡਾ ਪਰਿਵਾਰ ਹੈ ਤੇ ਅਸੀਂ ਇਸ ਚੀਜ਼ ਦੇ ਵਿੱਚੋਂ ਬਹੁਤ ਦੁਖੀ ਹਾਂ ਤੇ ਅਸੀਂ ਤੁਹਾਡੇ ਰਾਹੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ ਹੈ। ਵੀ ਅਗਰ ਸਾਨੂੰ ਕਿਸੇ ਤਰ੍ਹਾਂ ਦਾ ਭਰੋਸਾ ਮਿਲਿਆ ਹੁੰਦਾ ਜਾਂ ਕਿਸੇ ਨੇ ਸਾਡਾ ਇੱਕ ਚ- ਛਾਤੀ ਤੇ ਹੱਥ ਰੱਖਿਆ ਹੁੰਦਾ, ਸਿਰ ਤੇ ਹੱਥ ਰੱਖਿਆ ਹੁੰਦਾ ਉਹਨਾਂ ਨੇ ਆ ਕੇ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ, ਵੀ ਫਿਰ ਵੀ ਸਾਨੂੰ ਹੌਸਲਾ ਹੁੰਦਾ ਆ ਕੇ ਮਿਲਣਾ। ਇਹਦੇ ਨਾਲ ਤਾਂ ਉਹ ਫੋਨ ਤੇ ਕਿਸੇ ਨੂੰ ਮੈਸੇਜ ਦੇ ਰਿਹਾ ਵੀ ਸਾਡੇ ਨਾਲ ਨਿਬੇੜ ਲਓ, ਇਹ ਕਰ ਲਓ, ਉਹ ਕਰ ਲਓ। ਇੱਥੋਂ ਤੱਕ ਕਿ ਜਦੋਂ ਬਠਿੰਡਾ ਰੈਫਰ ਕੀਤਾ ਹੈ, ਸਾਡੇ ਸੁਣਨ ਦੇ ਵਿੱਚ ਇਹ ਵੀ ਆਇਆ ਕਿ ਇਹਨਾਂ ਨੇ ਉੱਥੇ ਵੀ ਫੋਨ ਕੀਤਾ ਹੈ ਵੀ ਤੁਸੀਂ ਇਹਨਾਂ ਦਾ ਇਲਾਜ ਨਾ ਕਰੋ ਤੇ ਇਹ ਤੁਹਾਡੇ ਗਲ ਪੈ ਜਾਣਗੇ, ਇਹ ਤੁਹਾਡੇ ਪੱਲੇ ਪੈ ਜਾਣਗੇ, ਇਹ ਹੋ ਜਾਊਗਾ, ਉਹ ਹੋ ਜਾਊਗਾ। ਵੀ ਅਸੀਂ ਇਹਨਾਂ ਤੋਂ ਇਹ ਉਮੀਦ ਨਹੀਂ ਸੀ ਕਰਦੇ। ਜੇ ਅਸੀਂ ਇੰਨਾ ਕੁਛ ਹੀ ਕਰਨਾ ਹੁੰਦਾ ਤਾਂ ਉਸੇ ਟਾਈਮ ਹੀ ਕੁਛ ਕਰ ਦਿੰਦੇ। ਕਿਸੇ ਨੇ ਸ਼ਾਮ ਲਾਲ ਜੀ ਦੇ ਪਰਿਵਾਰ ਨੂੰ, ਸਾਡੇ ਪਰਿਵਾਰ ਵੱਲੋਂ ਉਸ ਟਾਈਮ ਤੱਕ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ, ਪਰ ਉਹਨਾਂ ਨੇ ਹੁਣ ਇਸ ਚੀਜ਼ ਦਾ ਅੰਤ ਹੀ ਕਰਤਾ ਤਾਂ ਲਾਸਟ ਦੇ ਵਿੱਚ ਸਾਨੂੰ ਇਨਸਾਫ ਵਾਸਤੇ ਇਹ ਰਸਤਾ ਅਪਣਾਉਣਾ ਪਿਆ ਹੈ। ਕਿਸੇ ਚੀਜ਼ ਦੇ ਲਾਲਚ ਵਾਸਤੇ ਅਸੀਂ ਇਹ ਇਕੱਠੇ ਨਹੀਂ ਹੋਏ ਹਾਂ, ਸਾਨੂੰ ਸਿਰਫ ਇੱਕ ਇਨਸਾਫ ਚਾਹੀਦਾ ਹੈ। ਇਹ ਸਾਡਾ ਇੱਕ ਪਰਿਵਾਰ ਹੈ, ਸਾਡੀ ਬੇਟੀ ਦੇ ਉੱਤੇ ਇੱਕ ਬਹੁਤ ਵੱਡਾ ਜਿਹੜਾ ਹੈ ਭਾਰ ਪਿਆ ਹੈ, ਉਹਦੀ ਜ਼ਿੰਦਗੀ ਰੁਲ ਗਈ, ਪਤਾ ਨਹੀਂ ਅੱਗੇ ਪਰਿਵਾਰ ਚੱਲ ਪਾਊਗਾ ਕਿ ਨਹੀਂ ਚੱਲ ਪਾਊਗਾ, ਕੱਲ੍ਹ ਨੂੰ ਉਹਦਾ ਵੰਸ਼ ਅੱਗੇ ਵਧੂਗਾ ਕਿ ਨਹੀਂ ਵਧੂਗਾ। ਉਹ ਚੀਜ਼ਾਂ ਤਾਂ ਸਾਰੀਆਂ ਖਤਮ ਹੀ ਹੋ ਗਈਆਂ। ਜੇ ਮੰਨ ਲਓ ਕੋਈ ਕੱਲ੍ਹ ਨੂੰ ਕਿਸੇ ਚੀਜ਼ ਦਾ ਸਾਨੂੰ ਲਾਲਚ ਵੀ ਦਿੰਦਾ ਤਾਂ ਉਹ ਸਾਨੂੰ ਕੀ ਕੰਮ ਆਊਗਾ? ਕਿਸੇ ਚੀਜ਼ ਸਾਡੇ ਕੰਮ ਵਾਲਾ ਨਹੀਂ ਹੈਗਾ, ਕਿਉਂਕਿ ਪਰਿਵਾਰ ਹੈ ਤਾਂ ਸਾਰਾ ਕੁਝ ਕੰਮ ਆਉਂਦਾ, ਨਹੀਂ ਤਾਂ ਉਹਨੇ ਕਿਸੇ ਨੇ ਕਿਸੇ ਚੀਜ਼ ਤੋਂ ਕੁਝ ਨਹੀਂ ਲੈਣਾ। ਇਸ ਕਰਕੇ ਮੈਂ ਤੁਹਾਨੂੰ ਸਾਰੇ ਭਰਾਵਾਂ ਦੇ ਅੱਗੇ ਹੱਥ ਜੋੜ ਕੇ ਹੀ ਬੰਦਵਾ- ਬ- ਬੇਨਤੀ ਕਰਦਾ ਹਾਂ, ਮੇਰੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਮੈਂ ਆਪਣੀ ਬ੍ਰਾਹਮਣ ਸਭਾ ਵੱਲੋਂ ਸਾਰੇ ਅ, ਆਪਣੇ ਇਸ ਪਰਿਵਾਰ ਦੇ ਨਾਲ ਖੜੇ ਹਾਂ ਤੇ ਅਸੀਂ ਹਰ ਚੀਜ਼ ਦੇ ਵਿੱਚ ਸਾਨੂੰ ਕਿਤੇ ਵੀ ਜਾਣਾ ਪਿਆ, ਇਸ ਚੀਜ਼ ਦੇ ਇਨਸਾਫ ਵਾਸਤੇ ਅਸੀਂ ਜਾਵਾਂਗੇ। ਅਸੀਂ ਤੁਹਾਡੇ ਤੋਂ ਸਿਰਫ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਵੀ ਸਾਨੂੰ ਇਹਦੇ ਵਿੱਚ ਪੂਰਾ ਸਹਿਯੋਗ ਦੇ ਕੇ ਸਾਨੂੰ ਸਾਥ ਦਿਵਾਇਆ ਜਾਵੇ। ਮੈਂ ਤੁਹਾਡਾ ਦਿਲੋਂ ਰਿਣੀ ਰਹੂੰਗਾ ਇਸ ਗੱਲ ਦੇ ਉੱਤੇ। ਇੰਨਾ ਹੀ ਕਹਿੰਦਾ ਹੋਇਆ ਤੁਹਾਡੇ ਸਾਰੇ ਭਰਾਵਾਂ ਦਾ ਬਹੁਤ ਧੰਨਵਾਦ।
ਉਹ ਇਕੱਲਾ ਹੀ
ਸਭ ਤੋਂ ਪਹਿਲਾਂ ਤੇ ਜਿੰਨੀਆਂ ਵੀ ਸੰਗਤਾਂ ਅੱਜ ਪੰਡਤ ਸ਼ਾਮ ਲਾਲ ਜੀ ਦੇ ਇਸ ਦੁੱਖ ਦੇ ਵਿੱਚ ਸ਼ਾਮਲ ਹੋਈਆਂ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਹਾਂਪੁਰਖ ਬ੍ਰਹਮ ਗਿਆਨੀ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਮੰਡੀ ਅਰਨੀਵਾਲਾ ਅਸਥਾਨ ਤੋਂ ਇੱਥੇ ਹਾਜ਼ਰ ਹੋਏ ਹਾਂ, ਕਿਉਂਕਿ ਇਹ ਬਹੁਤ ਵੱਡੀ ਘਾਟੇ ਦੀ ਗੱਲ ਹੈ। ਡਾਕਟਰ ਜਿਹੜੇ ਨੇ ਉਹਨਾਂ ਨੂੰ ਆਪਾਂ ਇੱਕ ਰੱਬ ਰੱਬ ਦਾ ਰੂਪ ਮੰਨਦੇ ਹਾਂ ਵੀ ਰੱਬ ਤੋਂ ਬਾਅਦ ਜੇ ਕੋਈ ਸਾਡੇ ਵਿੱਚ ਜਾਨ ਪਾਉਣ ਵਾਲਾ, ਸਾਨੂੰ ਬਚਾਉਣ ਵਾਲਾ ਤਾਂ ਉਹ ਡਾਕਟਰ ਹੈ। ਡਾਕਟਰ ਨੂੰ ਬਹੁਤ ਵੱਡਾ ਸਤਿਕਾਰ, ਆਦਰ, ਮਾਣ ਸਾਡੇ ਧਰਮ ਨੇ, ਸਾਡੇ ਸਮਾਜ ਨੇ, ਸਾਡੇ ਲੋਕਾਂ ਨੇ ਦਿੱਤਾ। ਇੱਥੋਂ ਤੱਕ ਕਿ ਹਰ ਇੱਕ ਵਰਗ ਦੇ ਵਿੱਚ, ਹਰ ਇੱਕ ਜਮਾਤ ਦੇ ਵਿੱਚ ਆਪਾਂ ਜਿਹੜਾ ਕੋਈ ਰੇਟ ਆ ਨਾ, ਉਹਦਾ ਵਾਧ ਘਾਟ ਕਰਦੇ ਆ। ਜੇ ਕੋਈ ਸੂਟ ਲੈਣ ਗਿਆ, ਕੋਈ ਬੀਬੀ ਭੈਣ ਕਹਿੰਦੀ ਮੈਂ ਇੰਨੇ ਨਹੀਂ ਦੇਣੇ, ਇੰਨੇ ਦੇਣੇ ਆ। ਕੋਈ ਕਾਰ ਲੈਣ ਗਿਆ, ਉਹ ਕਹਿੰਦਾ ਮੈਂ ਇੰਨੇ ਨਹੀਂ, ਇੰਨੇ ਦੇਣੇ ਆ। ਇੱਕ ਡਾਕਟਰੀ ਵਿਸ਼ਾ ਐਸਾ ਹੈ ਜਿੱਥੇ ਜਿੰਨਾ ਧਨ ਮੰਗ ਲਿਆ ਜਾਏ, ਕੋਈ ਨਹੀਂ ਕਹਿੰਦਾ ਮੈਂ ਸੌ ਦੀ ਥਾਂ ਪੰਜਾਹ ਦੇਣਾ। ਅਗਲਾ ਕਹਿੰਦਾ ਸਾਡੀ ਜਾਨ ਬਚਣੀ ਚਾਹੀਦੀ ਹੈ, ਜੋ ਧਨ ਤੁਸੀਂ ਕਹਿ ਦਿੱਤਾ ਤੁਹਾਨੂੰ ਦੇ ਦਿੱਤਾ ਅੱਗੇ। ਚਲੋ ਇਨਸਾਨ ਗਲਤੀਆਂ ਦਾ ਪੁਤਲਾ, ਜੇ ਡਾਕਟਰਾਂ ਕੋਲੋਂ ਗਲਤੀ ਹੋਈ ਸੀ ਤੇ ਡਾਕਟਰ ਉਹਨੂੰ ਆਪਦੀ ਗਲਤੀ ਨੂੰ ਸਹੀ ਕਰਦੇ, ਪਰ ਉਹਨਾਂ ਨੇ ਆਪਣੀ ਗਲਤੀ ਨੂੰ ਛੁਪਾਉਣ ਦੇ ਲਈ ਉਸ ਗਲਤੀ ਨੂੰ ਹੋਰ ਵਧਾਉਂਦੇ ਗਏ, ਵਧਾਉਂਦੇ ਗਏ। ਪਤਾ ਲੱਗਿਆ ਵੀ ਪੰਦਰਾਂ ਵੀਹ ਦਿਨ ਬੱਚੀ ਜਿਹੜੀ ਆਈਸੀਯੂ ਦੇ ਵਿੱਚ ਰਹੀ ਹੈ ਤੇ ਉੱਥੇ ਰੱਖਣ ਦੇ ਬਾਵਜੂਦ ਵੀ ਇਹ ਯਤਨ ਕਰਦੇ ਰਹੇ ਆ ਵੀ ਇਹਦਾ ਇਲਾਜ ਜਿਹੜਾ ਉਹ ਨਾ ਕੀਤਾ ਜਾਏ। ਅੱਜ ਬੱਚੀ ਦਾ ਜਿਹੜਾ ਧਰਮ ਆ, ਇੱਕ ਔਰਤ ਦਾ ਧਰਮ ਹੁੰਦਾ ਮਾਂ ਬਣਨਾ, ਸਭ ਤੋਂ ਵੱਡਾ ਧਰਮ ਹੈ। ਜਦੋਂ ਉਹ ਬੱਚੀ ਦੀ ਸ਼ਾਦੀ ਹੁੰਦੀ ਹੈ ਨਾ, ਤੇ ਉਸ ਬੱਚੀ ਦੀ ਜਦੋਂ ਉਹ ਮਾਂ ਬਣਦੀ ਹੈ, ਅੱਜ ਸਮਾਜ ਦੇ ਵਿੱਚ ਕੁਝ ਜਿਹੜੇ ਰੀਤੀਆਂ ਨੇ ਉਹ ਬਦਲ ਗਈਆਂ। ਅੱਗੇ ਜਦੋਂ ਬੱਚੀ ਨੂੰ ਗਰਭ ਠਹਿਰਨਾ, ਸਾਰੇ ਰਿਸ਼ਤੇਦਾਰਾਂ ਨੇ ਇਕੱਠੇ ਹੋ ਕਰਕੇ ਇੱਕ ਸ਼ਗਨ ਦੀ ਤਰ੍ਹਾਂ ਸ਼ਗਨ ਕਰਨੇ, ਗੋਦ ਭਰਾਈ ਦੀ ਰਸਮ ਕੀਤੀ ਜਾਂਦੀ ਸੀ, ਇੱਕ ਚਾਅ ਕੀਤਾ ਜਾਂਦਾ ਸੀ ਵੀ ਇਹ ਧੀ ਜਿਹੜੀ ਹੈ ਸਮਾਜ ਦੇ ਵਿੱਚ ਸ਼ਾਮਲ ਹੋਈ ਹੈ। ਪਰ ਅੱਜ ਇਹਨਾਂ ਦੀ ਅਣਗਹਿਲੀ ਨੇ ਜਿਹੜਾ ਪੰਡਤ ਸ਼ਾਮ ਲਾਲ ਦੇ ਪਰਿਵਾਰ ਤੋਂ ਤਾਂ ਹੱਕ ਖੋਇਆ ਹੀ ਖੋਇਆ, ਉਸ ਬਾਈ ਸਾਲਾਂ ਦੀ ਬੱਚੀ ਤੋਂ ਵੀ ਉਹ ਹੱਕ ਖੋਹ ਲਿਆ ਜਿਹਨੇ ਉਹਨੂੰ ਸਮਾਜ ਦੇ ਵਿੱਚ ਸ਼ਾਮਲ ਕਰਨਾ ਸੀ, ਜਿਸ ਹੱਕ ਨੇ ਉਹਨੂੰ ਆਪਣੇ ਜੀਵਨ ਦੇ ਵਿੱਚ ਇੱਕ ਉੱਚਾ ਪੱਧਰ, ਵੱਡਾ ਦਰਜਾ ਦਿਵਾਉਣਾ ਸੀ। ਇਹ ਜਿਹੜੀ ਮਾਂ ਦਾ ਦਰਜਾ ਬਹੁਤ ਵੱਡਾ ਦਰਜਾ ਹੈ। ਕੋਈ ਪਤਾ ਨਹੀਂ ਉਹਦੀ ਕੁੱਖ ਦੇ ਵਿੱਚੋਂ ਕੋਈ ਰਾਜਾ ਮਹਾਰਾਜਾ, ਕੋਈ ਵਲੀ ਦੇਵਤਾ ਪੈਦਾ ਹੁੰਦਾ। ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਦੀ ਖੇਡ ਹੁੰਦੀ ਹੈ। ਪਰ ਇਹਨਾਂ ਡਾਕਟਰਾਂ ਨੇ ਆਪਣੇ ਲਾਲਚ ਦੇ ਬਦਲੇ ਉਸ ਸਭ ਤੋਂ ਵੱਡਾ ਦੁੱਖ ਇਹ ਹੈ ਵੀ ਜਿਹੜਾ ਉਹਨਾਂ ਨੇ ਇਸ ਆਪਣੀ ਜਿਹੜੀ ਗਲਤੀ ਨੂੰ ਛੁਪਾਉਣ ਦੇ ਲਈ ਜਿੱਥੇ ਉਹਨਾਂ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਾ ਸੀ, ਦੁੱਖ ਸਾਂਝਾ ਕਰਨ ਦੀ ਬਜਾਏ ਉਹਨਾਂ ਨੇ ਆਪਣੀ ਗਲਤੀ ਨੂੰ ਛੁਪਾਉਣ ਦੇ ਲਈ ਜਦੋਜਹਿਦ ਕੀਤੀ ਹੈ।
ਬਠਿੰਡੇ ਤੱਕ ਵੀ ਉਹਨਾਂ ਨੇ ਯਤਨ ਕੀਤੇ ਆ ਵੀ ਇਹ ਕਾਰਜ ਸਫਲ ਨਾ ਹੋ ਸਕਣ, ਪਰ ਉਹ ਆਪਣੇ ਮਨਸੂਬੇ ਦੇ ਵਿੱਚ ਆਖਰ ਕਾਮਯਾਬ ਹੋ ਗਏ। ਬੱਚੀ ਜਿਹੜੀ ਹੈ ਉਹ ਆਪਣੀ ਮਾਂ ਬਣਨ ਦੇ ਅਹੁਦੇ ਦੇ ਵਿੱਚੋਂ ਜਿਹੜਾ ਬਹੁਤ ਵੱਡਾ ਆਪਣੇ ਜੀਵਨ ਦਾ ਘਾਟਾ ਖਾਧਾ ਤੇ ਮੌਤ ਦੇ ਮੂੰਹ ਦੇ ਵਿੱਚੋਂ ਮੁੜ ਕੇ ਪਰਿਵਾਰ ਨੇ ਇਹ ਦੋ ਜਿੰਦਾਂ ਨੂੰ ਬਚਾ ਕੇ ਲਿਆਂਦਾ। ਜਿੰਨੀਆਂ ਵੀ ਅੱਜ ਧਾਰਮਿਕ ਜਥੇਬੰਦੀਆਂ ਜਾਂ ਜਿਹੜੀਆਂ ਸਾਡੀਆਂ ਮਾਨਯੋਗ ਸ਼ਖਸੀਅਤਾਂ ਨੇ ਇੱਥੇ ਇਕੱਤਰ ਹੋਈਆਂ ਨੇ, ਸਾਰੀਆਂ ਦਾ ਹੀ ਅੱਜ ਸਮਾਜ ਦੇ ਅੰਦਰ ਇਹ ਬੋਲਾ ਹੈ, ਬੇਨਤੀ ਹੈ ਵੀ ਆਪਾਂ ਇਹੋ ਜਿਹੇ ਜਿਹੜੇ ਪਾਪੀ ਲੋਕ ਨੇ ਨਾ, ਉਹਨਾਂ ਨੂੰ ਨੱਥ ਪਾਈਏ, ਕਿਉਂਕਿ ਜਿੰਨਾ ਚਿਰ ਪਾਪ ਜਿਹੜਾ ਹੈ ਨਾ ਸਿਰ ਚੜ੍ਹ ਬੋਲੇਗਾ ਨਾ, ਓਨਾ ਚਿਰ ਕਿਸੇ ਦਾ ਕੋਈ ਹੱਲ ਨਹੀਂ ਹੋ ਸਕਦਾ। ਇਹ ਦੁੱਖ ਇਹ ਨਹੀਂ ਵੀ ਅੱਜ ਇਹ ਪੰਡਤ ਸ਼ਾਮ ਲਾਲ ਜੀ ਨਾਲ ਹੋਇਆ, ਕੱਲ੍ਹ ਨੂੰ ਆਪਣੇ ਨਾਲ ਵੀ ਹੋ ਸਕਦਾ, ਕਿਸੇ ਹੋਰ ਨਾਲ ਵੀ ਹੋ ਸਕਦਾ। ਤੇ ਪੰਜਾਬ ਦੀ ਧਰਤੀ ਦੀ ਇਹ ਫਿਤਰਤ ਰਹੀ ਹੈ ਵੀ ਅਸੀਂ ਦੁੱਖ ਦੇ ਵਿੱਚ ਆਪਣੇ ਭੈਣ ਭਰਾਵਾਂ ਦਾ ਸਾਥ ਦਿੱਤਾ। ਅੱਜ ਆਪਾਂ ਸਾਰੇ ਪੰਡਤ ਸ਼ਾਮ ਲਾਲ ਜੀ ਦਾ ਸਾਥ ਦਈਏ। ਜਿਨ੍ਹਾਂ ਦੀ ਗਲਤੀ ਹੈ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤੇ ਉਹਨਾਂ ਨੂੰ ਇਸ ਧਰਮ ਦੇ ਵਿੱਚ, ਆਪਣੇ ਡਾਕਟਰੀ ਦੇ ਧਰਮ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ। ਉਹਨਾਂ ਨੂੰ ਇਸ ਧਰਮ ਤੋਂ ਜਿਹੜਾ ਲਾਂਭੇ ਕਰਨਾ ਚਾਹੀਦਾ। ਜਿਵੇਂ ਬੱਚੀ ਨੂੰ ਮਾਂ ਦੇ ਧਰਮ ਤੋਂ ਲਾਂਭੇ ਉਹਨਾਂ ਨੇ ਕੀਤਾ, ਉਵੇਂ ਇਹਨਾਂ ਨੂੰ ਵੀ ਆਪਣੇ ਧਰਮ ਤੋਂ ਲਾਂਭੇ ਕਰਨਾ ਚਾਹੀਦਾ। ਅਸੀਂ ਹਰ ਪੱਖ ਤੋਂ ਪੰਡਤ ਸ਼ਾਮ ਲਾਲ ਜੀ ਦੇ ਨਾਲ ਹਾਂ।
ਕੇਸ ਖਰਾਬ ਹੋਇਆ ਸੀ, ਕੀ ਪੂਰਾ ਮੈਟਰ ਕੀ ਹੈ ਜੋ?
देखिए, एक सिजेरियन हुआ था। सिजेरियन के टाइम पे और उसके बाद में डिस्चार्ज होने तक पेशेंट बिल्कुल सेटिस्फैक्ट्रीली यहाँ से गया है। अनइवेंटफुल सिजेरियन था, कोई कॉम्प्लिकेशन नहीं था। उसके बाद फॉलोअप विजिट तक भी पेशेंट बिल्कुल ठीक था। After few days, I think discharge के ट्वेंटी एट को सिजेरियन हुआ है और एट्थ को पेशेंट फीवर की कंप्लेन के साथ में प्रेजेंट करता है। उसमें हमने अपना ड्यू इन्वेस्टिगेशन करवाए, उसमें कुछ काउंट्स बढ़े हुए थे और हमने अपना ट्रीटमेंट स्टार्ट कर दिया। जब कंप्लीट वर्कअप हुआ, उसमें कुछ प्रॉब्लम्स अल्ट्रासाउंड में आई कि उसमें कुछ कलेक्शन है, फ्लूइड भी हो सकता है, पस भी हो सकता है। तो हमने डायग्नोसिस कंप्लीट होने के बाद में पेशेंट को टू ट्रीटमेंट ऑफर किए। One, refer to higher centre और दूसरा, यदि वो यहीं ट्रीटमेंट कंटिन्यू करना चाहते हैं तो फिर मैं रिलेटेड जो एक्सपर्ट्स हैं लाइक सर्जन को हम यहीं पर कॉल करके आगे का ट्रीटमेंट रख सकते हैं। तो पेशेंट ने अपना जो टाइम लिया डिसीज़न के लिए कि हमें रेफ़र होना है या यहीं पर रहना है। जब उनका डिसीज़न आया, डिसीज़न में उन्होंने कहा कि हमें पेशेंट को हायर सेंटर पे लेके जाना है, तो उनकी कंसेंट के बाद में पेशेंट को रेफरल कार्ड दे के रेफ़र कर दिया गया। पेशेंट जाने तक भी बिल्कुल ठीक था, एक्सेप्ट पेशेंट को फीवर था और जो उनकी रिपोर्ट्स में जो प्रॉब्लम थी वो उनको एक्सप्लेन्ड थी। और वहाँ जाने के बाद में जो ट्रीटमेंट हुआ, उसके बाद में जो भी कॉम्प्लिकेशंस डील हुए, बट उसमें ये नहीं है कि हमारी कोई नेग्लिजेंस प्रूव होती है। जैसे हम स्टैंडर्ड ट्रीटमेंट ऑफ केयर सब पेशेंट्स को देते हैं, वैसे ही उनको दिया है। और कॉम्प्लिकेशंस पार्ट ऑफ सर्जरी है, उन्हें नेग्लिजेंस नहीं कहा जा सकता।
मैम, आपके ऊपर एलिगेशन भी लगाए हैं कि रेफर में टाइमिंग बहुत ज़्यादा लगाया गया, इन्होंने जानबूझ कर।
देखिए, आप चाहें तो हम आपको रिकॉर्ड्स वेरीफाई करवा सकते हैं, पर ऐसा कोई ड्यू टाइम रेफरल में नहीं लगा है। जब उन्होंने अपना डिसीजन फाइनल किया कि हमें पेशेंट को लेके जाना है या यहाँ रखना है, ये उनकी तरफ से जो टाइम डिसीजन था, उसके बाद में बिल्कुल टाइमली पेशेंट को रेफर किया गया है और टाइमली ही आगे ट्रीटमेंट उनका स्टार्ट हुआ है।
ਇੱਕ
खाली पेजों पर दस्तावेजों के भी आपके ऊपर आरोप है कि इन्होंने हॉस्पिटल वालों ने खाली पेजों पर दस्तावेज।
ऐसे कोई साइन नहीं करवाए गए हैं।
ਇੱਕ ਜੀ ਉਹ ਕਹਿੰਦੇ ਵੀ ਬੇਹੋਸ਼ੀ, ਜਦੋਂ ਬੇਹੋਸ਼ ਕੀਤਾ ਜੀ, ਕਹਿੰਦੇ ਉਹ ਬੇਹੋਸ਼ ਤਰੀਕੇ ਨਾਲ ਨਹੀਂ ਕੀਤਾ, ਮਤਲਬ ਅੱਧ ਬੇਹੋਸ਼ੀ 'ਚ ਉਹ ਮਤਲਬ ਆਪਰੇਟ
ਆਪਰੇਟ ਕੀਆ।
देखिए, जो सिजेरियन सर्जरी होती है वो स्पाइनल एनेस्थीसिया में की जाती है।
ਕੀਤਾ।
स्पाइनल एनेस्थीसिया में कमर के नीचे का हिस्सा सुन्न किया जाता है। ये ऑलमोस्ट हर जने को पता होगा, जिनके भी घर में कोई सर्जरी हुई है, उसमें से आधे से ज़्यादा ऑपरेशन स्पाइनल एनेस्थीसिया में किए जाते हैं। और स्पाइनल एनेस्थीसिया में पेशेंट अवेक रहता है, बात कर सकता है, एनेस्थेटिस्ट उनसे बात कर सकता है, हम भी उनसे बात कर सकते हैं। कमर के नीचे का हिस्सा सुन्न किया जाता है।
ਇੱਕ ਜੀ ਕਹਿੰਦੇ ਪਿੱਛੇ ਕਹਿੰਦੇ ਜਦੋਂ ਅਸੀਂ ਗਏ ਇੱਥੋਂ ਅ, ਅੱਗੇ ਡਾਕਟਰ ਕੋਲੇ, ਇੱਥੋਂ ਰੈਫਰ ਹੋ ਕੇ, ਤੇ ਕਹਿੰਦੇ ਉੱਥੇ ਫੋਨ ਕਰਦੇ ਸੀ ਵੀ ਤੁਸੀਂ ਇਹਨਾਂ ਦਾ ਟ੍ਰੀਟਮੈਂਟ ਨਹੀਂ, ਇਹਨਾਂ ਨੂੰ ਮਤਲਬ ਕਿ ਜਵਾਬ ਦੇ ਦਿਓ ਜਾਂ ਸਾਈਡ 'ਤੇ ਕਰੋ।
देखिए, ये कम्प्लीटली बेसलेस एलिगेशन है। आप ये बताइए कि कोई भी डॉक्टर अपने पेशेंट का बुरा क्यों चाहेगा? यदि उसे बुरा ही करना है तो वो ट्रीटमेंट देगा ही क्यों उस पेशेंट को अपने हॉस्पिटल में? और दूसरी चीज़ ये कि कोई भी डॉक्टर क्या एक डॉक्टर के कहने से ट्रीटमेंट नहीं देगा? और सबसे बड़ी बात, वो डॉक्टर अपनी जी जान लगा के पेशेंट को ठीक करने में लगा हुआ है, क्या वो दूसरे डॉक्टर के कहने से ट्रीटमेंट रोक देगा?
ਹੁਣ ਹੁਣ ਤੁਹਾਡਾ ਕੀ ਵਿਚਾਰ ਆ ਉਹਦੇ ਬਾਰੇ, ਜਿਹੜੀ ਉਹਦੀ ਬੱਚੀ ਦੀ ਉਮਰ ਬਹੁਤ ਘੱਟ ਹੈ ਜੀ, ਤੁਹਾਨੂੰ ਵੀ ਪਤਾ ਹੈ ਵੀ ਕਿੱਡੇ ਕਿੱਡਾ ਵੱਡੀ ਗੱਲ ਹੋ ਗਈ ਹੈ, ਛੋਟੀ ਗੱਲ ਨਹੀਂ, ਠੀਕ ਹੈ। ਉਹਦੇ ਬਾਰੇ ਤੁਹਾਡੀ ਕੀ ਮਤਲਬ ਕੀ ਸਿੰਪਥੀ ਰੱਖਦੇ ਹੋ ਤੁਸੀਂ ਮਤਲਬ ਜਾਂ
ਕੀ ਕਹਿਣਾ ਚਾਹੁੰਦੇ ਹੋ?
देखिए, हम हम पेशेंट की तरफ पूरी सिंपैथी रखते हैं कि पेशेंट को एक कॉम्प्लिकेशन से गुजरना पड़ा, पर इसका मतलब ये नहीं है कि नेग्लिजेंस है।
ਕੁਛ ਵੀ? ਹਾਂਜੀ।
ये कोई भी सर्जरी किसी भी कॉम्प्लिकेशन के साथ लिंक हो सकती है। हर सर्जरी के कुछ कॉम्प्लिकेशन रेट होते हैं। कॉम्प्लिकेशन और नेग्लिजेंस में एक फ़र्क होता है। नेग्लिजेंस हमारी लापरवाही और कॉम्प्लिकेशन एक सर्जरी का कॉम्प्लिकेशन। तो लापरवाही शब्द का इस्तेमाल नहीं कर सकते। लापरवाही कैसे? हमने स्टैंडर्ड केयर ऑफ ट्रीटमेंट दिया है, पेशेंट डिस्चार्ज तक भी बिल्कुल बढ़िया डिस्चार्ज हुआ है। यदि पेशेंट को उस टाइम पे कोई प्रॉब्लम होती तो पेशेंट घर कैसे जाता? पेशेंट लास्ट डे तक, जिस दिन तक यहाँ से रेफर हुआ है, तब तक चल रहा है, खा रहा है, पी रहा है, बाथरूम जा रहा है, मोशन कर रहा है, तो उसमें ट्रीटमेंट में ट्रीटमेंट में कोई नेग्लिजेंस नहीं हुआ है। Complication is a part of surgery.
Doctor ਸਾਹਿਬ।
नहीं, उनका कहना है जी कि मतलब अ, लापरवाही जो है यूज़ की गई है अभी, और जब ऑपरेट किया है उस टाइम भी उन्होंने, मैं बोलती रही हूँ कि मेरे को मतलब सब महसूस हो रहा है, तो आपने वो नहीं गौर किया उसके।
देखिए, ये अब सिर्फ बेसलेस एलिगेशन है अपने एक पॉइंट को हाइप करने के लिए, क्योंकि जैसे मैंने आपको बताया कि स्पाइनल एनेस्थीसिया में पेशेंट को होश रहता है, पेशेंट का सिर्फ नीचे वाला हिस्सा इमोबाइल हो जाता है, यानी कि सुन्न कर दिया जाता है। पेशेंट बात कर सकता है और उसे ऐसी कोई प्रॉब्लम नहीं थी। Till discharge patient was very happy, पेशेंट डिस्चार्ज होने तक बिल्कुल बढ़िया थी, कोई भी ना तो उसकी तरफ से हमें कंप्लेन थी और ना ही हमें उनकी तरफ से कोई दिक्कत थी।
डॉक्टर साहब, डिलीवरी डिलीवरी के दौरान कितनी जगह पे टांके लगते हैं? अंदर और बाहर दो जगह पे लगते हैं या एक जगह पे?
देखिए, डिलीवरी के दौरान आ, पेट पे जो एक स्टिच जो हम इंसीजन देते हैं, वहाँ से लेयर बाय लेयर खोलते हुए यूट्रस तक जाते हैं और यूट्रस पे एक इंसीजन लगता है बेबी आउट करने के लिए। उसके बाद में हर लेयर को ड्यू तरीके से लेयर बाय लेयर स्टिच कर दिया जाता है।
और उनका यही कहना है कि जो अंदर के टांके खुलने के कारण ही ये सारा रेशा पैदा हुआ और ये सारी लापरवाही के कारण ही हुआ ये।
देखिए,
अगर अंदर से टांके अच्छी तरह लगाए जाते तो ये दिक्कत परेशानी ना होती।
देखिए टांके अच्छे से लगे हैं क्योंकि पेशेंट को कोई ब्लीडिंग नहीं हुई है। पेशेंट का हीमोग्लोबिन जैसा था वैसे का वैसे ही रहा है। स्टिचेस खुले हैं इन्फेक्शन की वजह से, यानी कि पहले इन्फेक्शन हुआ है, then उसकी वजह से, उस इन्फेक्शन की वजह से स्टिचेस खुले हैं। स्टिचेस खुल यदि स्टिचेस पहले खुलते तो पेशेंट को ब्लीडिंग होती, इंटरनल ब्लीडिंग होती, पेशेंट का हीमोग्लोबिन ड्रॉप करता, पेशेंट को एक्सटर्नल ब्लीडिंग होती, बट ब्लीडिंग तो कहीं भी नहीं थी।
ਉਸ ਤੋਂ ਬਾਅਦ ਤੁਹਾਡੀ ਗੱਲ ਹੋਈ ਜੀ, ਜਦੋਂ ਇਹ ਡਿਸਪਿਊਟ ਹੋਇਆ ਉਸ ਤੋਂ ਬਾਅਦ ਕੋਈ ਉਹਨਾਂ ਦਾ ਤੁਹਾਨੂੰ ਫੋਨ ਆਇਆ ਹੋਵੇ ਜਾਂ ਤੁਸੀਂ ਕੀਤਾ ਹੋਵੇ?
पेशेंट से या उनके फैमिली मेंबर से?
ਨਹੀਂ, ਉਹਨਾਂ ਦੇ ਜਿਹੜੇ ਕੇਅਰ। ਹਾਂਜੀ ਹਾਂਜੀ ਹਾਂਜੀ।
नहीं, उनसे बात नहीं हुई है।
डॉक्टर साहब, इस दौरान उन्होंने कितना बिल दिया आपको? टोटल अमाउंट कितनी दी आपको?
देखिए, एग्जैक्टली तो मुझे ध्यान नहीं है, वो मैं आपको अपने बिल्स चेक करके बता सकती हूँ।
उनका ये भी कहना भी उन्होंने बिल्कुल कुछ नहीं दिया हमको।
दस्तावेज भी फाड़े हैं, एक्सरा और उनकी जो रिपोर्टें थी वो सारा उन्होंने फाड़े हैं।
कुछ भी नहीं फाड़ा है क्योंकि हम अपने डॉक्यूमेंट संभाल के रखते हैं। हम डॉक्यूमेंट्स लेते किस लिए हैं? संभाल के रखने के लिए। यदि हम फाड़ेंगे तो हमारा ही हार्म है ना उसमें, हम क्यों फाड़ेंगे? हमारा ही नुकसान है। हम अपने आप को लीगली कैसे प्रोटेक्ट करेंगे कोर्ट में? यदि यदि पेपर्स फाड़ देंगे तो हम अपने आप को लीगली कैसे प्रोटेक्ट करेंगे?
कुछ पेपर नहीं, कुछ पेपर्स मिस किए गए हैं जी उस फाइल में से, उनका कहना है।
अगेन सेम आंसर कि कुछ पेपर मिस करके हमारी लीगल प्रोटेक्शन में दिक्कत आएगी, हमें अपना केस फाइट करने में दिक्कत आएगी, हम मिस क्यों करेंगे?
डॉक्टर साहब, जितना आपने बिल लिया कि जितनी पेमेंट ली, बिल उनके काटे, उन्होंने उन्होंने ये बताया भी बिल भी कुछ नहीं काटे, हमको बिल नहीं दिया।
ਸੱਤਰ ਹਜ਼ਾਰ ਕੇ ਸੱਠ ਹਜ਼ਾਰ ਦੇ ਕਰੀਬ ਕਹਿ ਰਹੇ ਆ ਉਹ।
देखिए, इतना बिल तो आज तक किसी सिजेरियन का हमारे हॉस्पिटल में चार्ज नहीं किया, तो उनसे कैसे लिया होगा?
फोर्टी फाइव और फिफ्टीन सिक्सटी थाउजेंड बोल रहे थे वो ना।
ਫਿਫਟੀਨ, ਹਾਂ ਹਾਂ ਸਿਕਸਟੀ ਨੀਅਰ ਅਬਾਊਟ।
देखिए, ये ये मतलब अभी इसका क्लियर आंसर यही है कि ये सब कुछ वो हाइप करके बता रहे हैं, इतना बिल नहीं चार्ज किया गया।
Thank you.
कितना लिया आपको ये नहीं मालूम भी कितनी पेमेंट ली उनसे।
देखिए, वो एग्जैक्टली मैंने बताया कि आप कहेंगे तो हम आपको विद प्रूफ आपको सारी जो रिकॉर्ड्स होते हैं, हमारे स्लिप्स होते हैं, वो हम आपको दिखा।